ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਐਟ virinderpalsingh ਚੁਰਾਨਵੇਂ ਸਤਾਰਾਂ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਵਾਰ ਇੱਕ ਮਹਾਂਪੁਰਸ਼ ਕਥਾ ਕਰ ਰਹੇ ਸਨ। ਬਹੁਤ ਸੰਗਤ ਜੁੜੀ ਹੋਈ ਸੀ। ਇੱਕ ਬੱਚਾ ਬਹੁਤ ਹੀ ਸ਼ਰਾਰਤਾਂ ਕਰਕੇ ਸੰਗਤ ਵਿੱਚ ਸਭ ਦੀ ਲਿਵ ਨੂੰ ਤੋੜ ਰਿਹਾ ਸੀ। ਕਦੇ ਸਟੇਜ ਤੇ ਚੜ੍ਹ ਜਾਵੇ, ਕਦੇ ਸੰਗਤ ਵਿੱਚ ਕਿਸੇ ਨਾਲ ਸ਼ਰਾਰਤ ਕਰੇ ਤੇ ਕਦੇ ਕਿਸੇ ਨਾਲ। ਕਦੇ ਕਿਸੇ ਨੂੰ ਚੂੰਡੀ ਵੱਢੇ, ਕਦੇ ਕਿਸੇ ਦੇ ਸਿਰ ਤੋਂ ਕੱਪੜਾ ਖਿੱਚ ਦੇਵੇ। ਮਹਾਂਪੁਰਸ਼ਾਂ ਦਾ ਧਿਆਨ ਵੀ ਇਸ ਵੱਲ ਗਿਆ। ਹੁਣ ਜਦੋਂ ਉਹ ਸਟੇਜ ਤੇ ਚੜ੍ਹਿਆ ਤਾਂ ਮਹਾਂਪੁਰਸ਼ਾਂ ਨੇ ਉਸ ਬੱਚੇ ਦੀ ਬਾਂਹ ਫੜ ਲਈ ਤੇ ਵਿਚਾਰ ਰੋਕ ਕੇ ਕਹਿਣ ਲੱਗੇ, ਇਸ ਬੱਚੇ ਦੀ ਮਾਂ ਕਿਹੜੀ ਹੈ, ਉੱਠ ਕੇ ਖੜ੍ਹੀ ਹੋਵੇ। ਬੱਚੇ ਦੀ ਮਾਂ ਉੱਠ ਕੇ ਮਹਾਂਪੁਰਸ਼ਾਂ ਕੋਲ ਗਈ। ਮਹਾਂਪੁਰਸ਼ ਮਾਤਾ ਨੂੰ ਪੁੱਛਣ ਲੱਗੇ, ਜੇ ਦਰੱਖਤ ਨੂੰ ਕੌੜਾ ਫਲ ਲੱਗ ਜਾਵੇ ਤਾਂ ਕਸੂਰ ਦਰੱਖਤ ਦਾ ਹੈ ਕਿ ਫਲ ਦਾ? ਮਾਤਾ ਕਹਿਣ ਲੱਗੀ, ਜੀ ਦਰੱਖਤ ਦਾ। ਮਹਾਂਪੁਰਸ਼ ਕਹਿਣ ਲੱਗੇ, ਜੇ ਤੇਰੇ ਘਰ ਇਹ ਨਲਾਇਕ ਪੁੱਤਰ ਪੈਦਾ ਹੋਇਆ ਹੈ ਤਾਂ ਇਹ ਤੇਰਾ ਕਸੂਰ ਹੈ। ਮਾਤਾ ਕਹਿਣ ਲੱਗੀ, ਮੈਂ ਤਾਂ ਆਪ ਇਸ ਬੱਚੇ ਤੋਂ ਬਹੁਤ ਦੁਖੀ ਹਾਂ। ਮੇਰੇ ਤਾਂ ਦਿਲ ਵਿੱਚੋਂ ਇੱਥੋਂ ਤੱਕ ਨਿਕਲਦਾ ਹੈ ਕਿ ਇਹੋ ਜਿਹੀ ਔਲਾਦ ਹੋਣ ਨਾਲੋਂ ਤਾਂ ਚੰਗਾ ਸੀ ਮੇਰੇ ਘਰ ਔਲਾਦ ਹੁੰਦੀ ਹੀ ਨਾ। ਬਾਬਾ ਜੀ ਅੰਤਰ ਧਿਆਨ ਹੋ ਗਏ। ਕੁਝ ਚਿਰ ਬਾਅਦ ਕਹਿਣ ਲੱਗੇ, ਸੱਚ ਦੱਸ, ਇਸ ਬੱਚੇ ਦੇ ਜੰਮਣ ਤੋਂ ਪਹਿਲੇ ਤੂੰ ਕੀ ਕਰਦੀ ਰਹੀ ਹੈਂ? ਉਹ ਕਹਿਣ ਲੱਗੀ, ਮੇਰੇ ਘਰ ਔਲਾਦ ਨਹੀਂ ਸੀ ਹੁੰਦੀ। ਮੈਨੂੰ ਕਿਸੇ ਨੇ ਆਖਿਆ ਮੜ੍ਹੀਆਂ ਵਿੱਚ ਜਾ ਕੇ ਅੱਧੀ ਰਾਤ ਦੀਵਾ ਜਗਾਇਆ ਕਰ, ਤੇਰੇ ਘਰ ਔਲਾਦ ਹੋ ਜਾਵੇਗੀ। ਮਹਾਂਪੁਰਸ਼ ਕਹਿਣ ਲੱਗੇ, ਮੜ੍ਹੀਆਂ ਮਸਾਣਾਂ ਵਿੱਚ ਭੂਤ ਵੱਸਦੇ ਹਨ ਤੇ ਉਹਨਾਂ ਨੇ ਤਾਂ ਫਿਰ ਆਪਣੇ ਵਰਗੀ ਹੀ ਔਲਾਦ ਦੇਣੀ ਸੀ। ਜੇ ਗੁਰੂ ਨਾਨਕ ਦੇ ਘਰ ਵਿੱਚੋਂ ਜਾ ਕੇ ਔਲਾਦ ਮੰਗਦੀ ਤਾਂ ਦੇਵਤਿਆਂ ਦੀ ਸਭਾ ਵਿੱਚੋਂ ਦਾਤ ਝੋਲੀ ਵਿੱਚ ਪੈਣੀ ਸੀ। ਤੂੰ ਆਪਣੇ ਗੁਰੂ ਨੂੰ ਛੱਡ ਕੇ ਦੂਸਰੇ ਪਾਸਿਆਂ ਵੱਲ ਗਈ ਤੇ ਫਿਰ ਐਸੀ ਔਲਾਦ ਹੀ ਮਿਲਣੀ ਸੀ।
ਕਈ ਵਾਰੀ ਗੁਰੂ ਦਰ ਤੋਂ ਦਾਤ ਲੇਟ ਹੋ ਜਾਵੇ ਤਾਂ ਝੱਟ ਹੀ ਤਵੀਤਾਂ ਵਾਲਿਆਂ ਦਾ ਕੁੰਡਾ ਖੜਕਾ ਲੈਂਦੇ ਹਾਂ। ਆਪਣੇ ਗੁਰੂ 'ਤੇ ਭਰੋਸਾ ਰੱਖੀਏ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪ੍ਰਵਾਹ ਚਲਾ ਕੇ ਗੁਰੂ ਨਾਨਕ ਦੇ ਦਰ ਤੋਂ ਦਾਤ ਮੰਗੋ ਤਾਂ ਨਿਰੰਕਾਰ ਕੋਈ ਗੁਰਮੁਖ ਰੂਹ ਭੇਜਦਾ ਹੈ। ਮਹਾਂਪੁਰਸ਼ਾਂ ਦੇ ਬਚਨ ਸੁਣ ਕੇ ਉਹ ਬੱਚੇ ਦੀ ਮਾਤਾ ਰੋ ਪਈ ਤੇ ਕਹਿਣ ਲੱਗੀ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਜੋ ਮੈਂ ਪੁੱਤਰ ਦੇ ਮੋਹ ਵਿੱਚ ਗੁਰੂ ਨੂੰ ਛੱਡ ਕੇ ਮੜ੍ਹੀਆਂ ਮਸਾਣਾਂ ਪੂਜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।